Punjab Congress ਦੀ ਅੱਜ ਇੱਕ ਮੀਟਿੰਗ ਹੋਣ ਜਾ ਰਹੀ ਹੈ। ਹਾਈ ਕਮਾਨ ਨੇ ਇਹ ਮੀਟਿੰਗ ਸੱਦ ਲਈ ਹੈ ਔਰ ਮੀਟਿੰਗ ਦੇ ਵਿੱਚ ਸੱਦਿਆ ਕਿਹਨੂੰ ਗਿਆ? Raja Warring ਹੋਣਾ ਨੂੰ, partap bajwa ਹੋਣਾ ਨੂੰ, ਲੀਡਰ ਆਫ ਆਪੋਜੀਸ਼ਨ ਨੇ ਵਿਧਾਨ ਸਭਾ ਦੇ ਵਿੱਚ, ਔਰ ਨਾਲ ਦੀ ਨਾਲ punjab Congress ਦੇ ਸਾਬਕਾ ਪ੍ਰਧਾਨ Navjot Singh Sidhu ਨੂੰ ਵੀ ਇਸ ਮੀਟਿੰਗ ਦੇ ਵਿੱਚ ਸੱਦਿਆ ਗਿਆ। ਦਰਅਸਲ ਪਿਛਲੇ ਕੁਝ ਦਿਨਾਂ ਤੋਂ ਨਵਜੋਤ ਸਿੱਧੂ ਔਰ partap bajwa ਦੇ ਵਿੱਚ ਜਿਹੜਾ ਉਹ ਵਿਚਾਰਾਂ ਦਾ ਇੱਕ ਮਤਭੇਦ ਚੱਲ ਰਿਹਾ। ਨਵਜੋਤ ਸਿੱਧੂ ਨੇ ਇੱਕ ਰੈਲੀ ਕੀਤੀ ਸੀਗੀ, ਜਿਹਦੇ ਵਿਰੋਧ ਵਿੱਚ ਬੋਲਦਿਆਂ, ਜਿੱਤੇ ਤੰਜ਼ ਕੱਸਦਿਆਂ partap bajwa ਨੇ ਕਿਹਾ ਸੀਗਾ ਕਿ ਸਿੱਧੂ ਸਾਹਿਬ, ਤੁਸੀਂ ਆਪਣਾ ਵੱਖਰਾ ਅਖਾੜਾ ਨਾ ਲਗਾਓ, ਇਸ ਤਰ੍ਹਾਂ ਪਾਰਟੀ ਕਮਜ਼ੋਰ ਹੋ ਰਹੀ ਹੈ। ਪਰ ਸਿੱਧੂ ਸਾਹਿਬ ਇਹ ਕਹਿੰਦੇ ਸੀ, ਸਿੱਧੂ ਧੜਾ ਇਹ ਕਹਿੰਦਾ ਸੀਗਾ ਵੀ ਜਦੋਂ ਤੁਸੀਂ ਕਿਤੇ ਰੈਲੀ ਕਰਦੇ ਹੋ ਸਾਨੂੰ ਸੱਦਦੇ ਹੀ ਨਹੀਂ। ਉਹ ਕਹਿੰਦੇ ਤੁਹਾਨੂੰ ਉਚੇਚੇ ਤੌਰ ਤੇ ਕਹਿਣ ਦੀ ਥੋੜੀ ਲੋੜ ਆ, ਜਿੱਦਾਂ ਵੀ ਸੁਨੇਹਾ ਬਾਕੀਆਂ ਨੂੰ ਜਾਂਦਾ ਉਦਾਂ ਦਾ ਹੀ ਤੁਹਾਨੂੰ ਜਾਂਦਾ, ਤੁਸੀਂ ਕੋਈ ਸਪੈਸ਼ਲ ਟਰੀਟਮੈਂਟ ਭਾਲਦੇ ਹੋ। ਇਸੇ ਦੇ ਚਲਦਿਆਂ ਪਹਿਲਾਂ ਵੀ ਜਿਹੜੀ ਪਾਰਟੀ ਆ ਉਹ ਅਠੱਤਰਾਂ ਤੋਂ ਅਠਾਰਾਂ ਤੇ ਆ ਗਈ ਸੀਗੀ, ਕਿਉਂਕਿ ਤੁਸੀਂ ਇੱਕ ਆਪਣੀ ਵੱਖਰੀ ਰਾਏ ਰੱਖਦੇ ਹੋ, ਤੁਸੀਂ ਆਪਣਾ ਇੱਕ ਵੱਖਰਾ ਮੰਚ ਸਜਾਉਣਾ ਚਾਹੁੰਦੇ ਹੋ, ਤੁਸੀਂ ਜਿਹੜਾ ਉਹ ਇਹ ਚਾਹੁੰਦੇ ਹੋ ਕਿ ਤੁਹਾਨੂੰ ਸਪੈਸ਼ਲ ਵੇਟੇਜ ਦਿੱਤੀ ਜਾਵੇ। ਇਸੇ ਦੇ ਚਲਦਿਆਂ ਪਾਰਟੀ ਦਾ ਨੁਕਸਾਨ ਹੋਇਆ। ਪਰ ਹੁਣ ਜਿੱਥੇ ਇੱਕ ਪਾਸੇ ਆਮ ਆਦਮੀ ਪਾਰਟੀ ਦਾ ਗੱਠਜੋੜ ਜਿਹੜਾ ਲਗਭਗ ਤੈਅ ਮੰਨਿਆ ਜਾ ਰਿਹਾ ਵੀਹ ਸੌ ਚੌਵੀ ਦੀਆਂ ਚੋਣਾਂ ਵਾਸਤੇ, ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਨੇ ਕਾਂਗਰਸ ਦੇ ਨਾਲ, ਉੱਥੇ ਹੀ punjab Congress ਦੇ ਜਿਹੜੇ ਵੱਡੇ ਲੀਡਰ ਆ ਉਹ ਕਹਿੰਦੇ ਆ ਵੀ ਜੇ ਸਾਡਾ ਇਹਨਾਂ ਨਾਲ ਗੱਠਜੋੜ ਹੋ ਗਿਆ ਤਾਂ ਸਾਡੇ ਉੱਤੇ ਆਮ ਆਦਮੀ ਪਾਰਟੀ ਨੇ ਹਾਵੀ ਹੋ ਜਾਣਾ, ਕਿਉਂਕਿ ਅਸੀਂ ਇਹਨਾਂ ਦੀਆਂ ਊਣਤਾਈਆਂ, ਇਹਨਾਂ ਦੀਆਂ ਜਿਹੜੀਆਂ ਖਾਮੀਆਂ, ਇਹਨਾਂ ਦੀਆਂ ਗਲਤੀਆਂ ਜਿਹੜੀਆਂ ਉਹ ਤਾਂ ਲੋਕਾਂ ਨੂੰ ਦੱਸਦੇ ਫਿਰਦੇ ਆ, ਫਿਰ ਕਿਵੇਂ ਅਸੀਂ ਇਹ ਕਵਾਂਗੇ ਵੀ ਇਹ ਸਾਡੇ ਭਾਈਵਾਲ ਬਣ ਗਏ, ਇਹ ਤਾਂ ਹੁਣ ਠੀਕ ਕੰਮ ਕਰ ਰਹੇ ਨੇ। ਉਹਨਾਂ ਦੀ ਗੱਲ ਵੀ ਸਹੀ ਹੈ, ਪਰ ਆ ਇੰਡੀਆ ਅਲਾਇੰਸ ਨੂੰ ਇਦਾਂ ਲੱਗਦਾ ਹੈ ਕਿ ਅਗਰ ਅਸੀਂ ਰਲ ਕੇ ਲੜਾਂਗੇ ਤਾਂ ਅਸੀਂ ਭਾਜਪਾ ਦਾ ਜਿਹੜਾ ਮੁਕਾਬਲਾ ਕਰ ਸਕਾਂਗੇ। ਪਰ ਚੱਕਰ ਤਾਂ ਲੈ ਦੇ ਕੇ ਫੇਰ ਉਹੀ ਆ ਕਿ ਨਵਜੋਤ ਸਿੱਧੂ ਜਿਹੜੇ ਕਿ ਤੇਜ਼ ਤਰਾਰ ਨੇਤਾ ਨੇ, ਉਹਨਾਂ ਦੀ ਭਾਸ਼ਣ ਦੇ ਵਿੱਚ ਭਾਸ਼ਣ ਕਰਨ ਦੇ ਵਿੱਚ ਉਹਨਾਂ ਦਾ ਕੋਈ ਸਾਨੀ ਨਹੀਂ ਹੈ, ਭਾਸ਼ਣ ਉਹ ਬਹੁਤ ਵਧੀਆ ਕਰਦੇ ਨੇ। ਹਾਲਾਂਕਿ ਭਾਸ਼ਣ ਕਰਨ ਦੇ ਵਿੱਚ partap bajwa ਵੀ ਜਿਹੜੇ ਨੇ ਉਹ ਵੀ ਘੱਟ ਨਹੀਂ ਹੈਗੇ, ਉਹ ਵੀ ਜਿਹੜਾ ਵਧੀਆ ਤਕਰੀਰ ਕਰਦੇ ਨੇ। ਪਰ ਇਹ ਸਭ ਦੇ ਵਿੱਚ ਕਾਂਗਰਸ ਹਾਈਕਮਾਨ ਨੇ ਇਹਨਾਂ ਤਿੰਨਾਂ ਵੱਡੇ ਲੀਡਰਸ ਨੂੰ ਜਿਹੜਾ ਉਹ ਦਿੱਲੀ ਬੁਲਾਇਆ। ਇਹ ਕਰੀਬ ਚਾਰ ਸਾਢੇ ਚਾਰ ਵਜੇ ਮੀਟਿੰਗ ਜਿਹੜੀ ਆ ਹੋਏਗੀ, ਜਿੱਥੇ ਪਾਰਟੀ ਦੇ ਵੱਡੇ ਲੀਡਰ ਹੋਣਗੇ। ਹੋਊਗਾ ਕੀ, ਉਹ ਇਹਨਾਂ ਨੂੰ ਸਮਝਾਉਣਗੇ ਕਿ ਸਾਡਾ ਤਾਂ ਗੱਠਜੋੜ ਜਿਹੜਾ ਲਗਭਗ ਤੈਅ ਆ, ਤੁਸੀਂ ਆਪਣਾ ਲੜਾਈ ਝਗੜਾ ਬੰਦ ਕਰ ਦਿਓ, ਇੱਕ ਦੂਸਰੇ ਖਿਲਾਫ ਬੋਲਣਾ ਜਿਹੜਾ ਬੰਦ ਕਰ ਦਿਓ। ਹਾਲਾਂਕਿ ਨਵਜੋਤ ਸਿੱਧੂ ਜਿਹੜੇ ਆ ਉਹ ਇਹੀ ਕਹਿੰਦੇ ਆ ਵੀ ਮੈਂ ਤਾਂ ਪਾਰਟੀ ਦੇ ਨਾਲ ਆ। ਉਹਨਾਂ ਦੇ ਇਸ ਗੱਲ ਤੋਂ ਇਹ ਵੀ ਸਿੱਧ ਹੁੰਦਾ ਕਿ ਨਵਜੋਤ ਸਿੱਧੂ ਜਿਹੜੇ ਆ ਉਹ ਇਸ ਅਲਾਇੰਸ ਦੇ ਹਾਮੀ ਭਰਦੇ ਨੇ, ਉਹ ਇਸ ਅਲਾਇੰਸ ਨੂੰ ਜਿਹੜਾ ਉਹ ਸਿਰ ਮੱਥੇ ਪ੍ਰਵਾਨ ਕਰਦੇ ਨੇ ਕਿ ਅਗਰ ਕਾਂਗਰਸ ਦੇ ਵੱਡੇ ਲੀਡਰਸ ਨੇ ਇਹ ਫੈਸਲਾ ਲੈ ਲਿਆ ਕਿ ਦੋ ਹਜ਼ਾਰ ਚੌਵੀ ਦਾ ਇਲੈਕਸ਼ਨ ਅਸੀਂ ਇਕੱਠਿਆਂ ਲੜਨਾ ਵਾ ਤਾਂ ਉਹ ਬਿਲਕੁਲ ਤਿਆਰ ਨੇ।
ਪਰ partap bajwa ਜਿਹੜੇ ਇਸ ਵੇਲੇ ਲੀਡਰ ਆਫ ਆਪੋਜੀਸ਼ਨ ਨੇ, Raja Warring, ਅਮਰਿੰਦਰ ਸਿੰਘ Raja Warring ਜਿਹੜੇ ਇਸ ਵੇਲੇ Punjab Congress ਦੇ ਪ੍ਰਧਾਨ ਵੀ ਨੇ, ਵਿਧਾਇਕ ਵੀ ਨੇ, ਉਹ ਉਹ ਵੀ ਇਹੀ ਕਹਿੰਦੇ ਆ ਵੀ ਜੋ ਪਾਰਟੀ ਕਹੂਗੀ ਮੈਨੂੰ ਉਹ ਮੰਨਣਾ ਪਊਗਾ। partap bajwa, Sukhjinder Randhawa, ਇਹ ਦੋ ਸ਼ਖਸ ਇਹੋ ਜਿਹੇ ਆ, ਨਾਲ ਭਾਰਤ ਭੂਸ਼ਣ ਆਸ਼ੂ ਵੀ, ਇਹ ਕਹਿੰਦੇ ਆ ਵੀ ਅਸੀਂ ਆਮ ਆਦਮੀ ਪਾਰਟੀ ਨਾਲ ਕਿਵੇਂ ਲੜ ਸਕਦੇ ਆ। ਭਾਰਤ ਭੂਸ਼ਣ ਆਸ਼ੂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਸੀਗਾ ਵੀ ਮੈਂ ਘਰ ਬਹਿਣਾ ਜਿਹੜਾ ਉਹ ਪਸੰਦ ਕਰੂੰਗਾ ਬਜਾਏ ਕਿ ਜਿਹੜਾ ਪ੍ਰਚਾਰ ਕਰਨ ਦੇ। ਹੁਣ ਦੇਖਦੇ ਹਾਂ ਜਿੱਥੇ ਅੱਜ ਕਰੀਬ ਚਾਰ ਸਾਢੇ ਚਾਰ ਵਜੇ ਇਹ ਮੀਟਿੰਗ ਹੋਣ ਜਾ ਰਹੀ ਹੈ, ਇਹਦੇ ਵਿੱਚ ਕੀ ਨਤੀਜਾ ਨਿਕਲਦਾ, ਇਹਨਾਂ ਨੂੰ ਸਮਝਾਇਆ ਜਾਂਦਾ ਜਾਂ ਇਹਨਾਂ ਦੀ ਕੋਈ ਰਾਏ ਜਿਹੜੀ ਆ ਉਹ ਮੰਨ ਲਈ ਜਾਂਦੀ ਹੈ। ਵੈਸੇ ਤਾਂ ਜਿਹੜਾ ਇੰਡੀਆ ਅਲਾਇੰਸ ਆ, ਇਹਨਾਂ ਨੇ ਐਨਡੀਏ ਦੇ ਖਿਲਾਫ ਲੜਨਾ, ਭਾਜਪਾ ਦੇ ਉਹਦੀਆਂ ਸਹਿਯੋਗੀ ਪਾਰਟੀਆਂ ਦੇ ਖਿਲਾਫ ਚੋਣਾਂ ਲੜਨੀਆਂ ਨੇ। ਦੇਖਦੇ ਹਾਂ ਜਿਉਂ-ਜਿਉਂ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੇੜੇ ਆਈ ਜਾਂਦੀਆਂ, ਸਿਆਸੀ ਅਖਾੜੇ ਜਿਹੜੇ ਨੇ ਉਹ ਸਜਣੇ ਸ਼ੁਰੂ ਹੋ ਗਏ ਆ, ਲੀਡਰਾਂ ਦੇ ਬਿਆਨ ਜਿਹੜੇ ਆਉਣੇ ਸ਼ੁਰੂ ਹੋ ਗਏ ਆ। ਲੀਡਰਸ ਜਿਨ੍ਹਾਂ ਦੀ ਹਾਲੇ ਤੱਕ ਸੁਰ ਨਹੀਂ ਰਲਦੀ, ਉਹ ਜਦੋਂ ਦਿੱਲੀ ਜਾਂਦੇ ਆ, ਉੱਥੋਂ ਜਦੋਂ ਉਹਨਾਂ ਦੇ ਵੱਡੇ ਲੀਡਰਸ ਉਹਨਾਂ ਨੂੰ ਕੋਈ ਗੱਲ ਸੁਣਾ ਦਿੰਦੇ ਆ ਜਾਂ ਸਮਝਾ ਦਿੰਦੇ ਆ, ਫਿਰ ਇਹਨਾਂ ਨੂੰ ਮੰਨਣਾ ਵੀ ਪੈ ਜਾਂਦਾ। ਕਿਉਂਕਿ ਇਹ ਵੀ ਗੱਲ ਸਾਹਮਣੇ ਆਈ ਸੀਗੀ, ਕਾਂਗਰਸ ਦੇ ਇੱਕ ਵੱਡੇ ਲੀਡਰ ਨੇ ਇਹ ਵੀ ਗੱਲ ਕਹੀ ਸੀ ਕਿ ਇਸ ਵੇਲੇ ਹਾਲਾਤ ਇਹ ਬਣੇ ਪਏ ਆ ਕਿ ਅਸੀਂ ਆਪਸ 'ਚ ਨਾ ਲੜੀਏ, ਯਾਨੀ ਕਿ ਜਿੰਨੀਆਂ ਅਲਾਇੰਸ ਦੀਆਂ ਪਾਰਟੀਆਂ ਨੇ, ਇੰਡੀਆ ਅਲਾਇੰਸ ਪਾਰਟੀਆਂ ਨੇ, ਅਸੀਂ ਇਸ ਵੇਲੇ ਆਪਸ ਦੇ ਵਿੱਚ ਨਾ ਲੜ ਕੇ ਅਲਾਇੰਸ ਤੇ ਜ਼ੋਰ ਦਈਏ ਔਰ ਦੋ ਹਜ਼ਾਰ ਚੌਵੀ ਜਿਹੜਾ ਸਾਡਾ ਮੁੱਖ ਏਜੰਡਾ ਜਿਹਦੇ ਕਰਕੇ ਇਹ ਅਲਾਇੰਸ ਬਣਾਇਆ ਗਿਆ, ਇਹਨੂੰ ਜਿੱਤਣ ਦੇ ਵਿੱਚ ਅਸੀਂ ਆਪਣਾ ਪੂਰਾ ਯੋਗਦਾਨ ਦਈਏ। ਸ਼ਾਇਦ ਇਸੇ ਦੇ ਚੱਲਦਿਆਂ ਅੱਜ partap bajwa, Amarinder Singh Raja Warring ਤੇ Navjot Singh Sidhu, ਜਿਨ੍ਹਾਂ ਦੀ ਤਿੰਨਾਂ ਦੀ ਆਪਸ ਦੇ ਵਿੱਚ ਇਸ ਵੇਲੇ ਸੁਰ ਰਲਦੀ ਨਹੀਂ ਪਈ, ਇਹ ਤਿੰਨੇ ਆਪੋ ਆਪਣੇ ਰਾਹ ਤੇ ਨੇ, ਇਹਨਾਂ ਨੂੰ ਇਸੇ ਕਰਕੇ ਦਿੱਲੀ ਸੱਦਿਆ ਜਾ ਰਿਹਾ, ਉੱਥੇ ਬੈਠ ਕੇ ਇਹਨਾਂ ਨੂੰ ਸਮਝਾਇਆ ਜਾਵੇਗਾ।
Subscribe to One India channel and never miss an update.